ਫਗਵਾੜਾ ਵਿਖੇ ਇਨਸਾਨੀਅਤ ਨੂੰ ਤਾਰ-ਤਾਰ ਕਰਨ ਵਾਲੀ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨਾਬਾਲਗ ਤੇਰਾਂ ਸਾਲ ਦੀ ਬੱਚੀ ਦੇ ਨਾਲ ਕਈ ਦਿਨਾਂ ਤੱਕ ਇੱਕ ਬਜ਼ੁਰਗ ਵਿਅਕਤੀ, ਜਿਸ ਦੀ ਉਮਰ ਸੱਤਰ ਸਾਲ ਦੱਸੀ ਜਾ ਰਹੀ ਹੈ, ਉਹ ਆਪਣੇ ਘਰ ਵਿੱਚ ਹੀ ਬਲਾਤਕਾਰ ਕਰਦਾ ਰਿਹਾ। ਜਦੋਂ ਇਸ ਗੱਲ ਦਾ ਪਤਾ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਲੱਗਾ ਤਾਂ ਉਹਨਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਥਾਣਾ ਸਦਰ ਪੁਲਿਸ ਨੂੰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਇਸ ਘਟਨਾ ਸੰਬੰਧੀ ਦੋਨੋਂ ਧਿਰਾਂ ਦਾ ਆਪਸੀ ਇੱਕ ਸਮਝੌਤਾ ਵੀ ਹੋਇਆ ਸੀ, ਪਰ ਐਤਵਾਰ ਵਾਲੇ ਦਿਨ ਲੜਕੀ ਦੇ ਪਰਿਵਾਰਕ ਮੈਂਬਰਾਂ ਅਤੇ ਹੋਰ ਰਿਸ਼ਤੇਦਾਰਾਂ ਨੇ ਥਾਣਾ ਸਦਰ ਵਿਖੇ ਪਹੁੰਚ ਕੇ ਮੁੜ ਤੋਂ ਕਾਰਵਾਈ ਦੀ ਮੰਗ ਰੱਖੀ ਹੈ। ਇਸ ਗੱਲ ਦੀ ਸੂਚਨਾ ਜਿਵੇਂ ਹੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਨੂੰ ਲੱਗੀ ਤਾਂ ਤੁਰੰਤ ਥਾਣਾ ਸਦਰ ਵਿਖੇ ਪਹੁੰਚੇ ਅਤੇ ਸਾਰੀ ਘਟਨਾ ਸੰਬੰਧੀ ਗੱਲਬਾਤ ਕੀਤੀ ਗਈ, ਜਿਸ ਤੋਂ ਬਾਅਦ ਥਾਣਾ ਸਦਰ ਪੁਲਿਸ ਵੱਲੋਂ ਆਖਿਰਕਾਰ ਉਸ ਬਜ਼ੁਰਗ ਆਰੋਪੀ ਦੇ ਖਿਲਾਫ ਕਾਰਵਾਈ ਅੱਗੇ ਵਧਾਈ ਗਈ ਹੈ। ਤੁਹਾਨੂੰ ਦੱਸ ਦਈਏ, ਇਹ ਮਾਮਲਾ ਨਾਬਾਲਗ ਬੱਚੀ ਦੇ ਨਾਲ ਜੁੜਿਆ ਹੋਣ ਕਾਰਨ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਫ਼ ਨਜ਼ਰ ਨਹੀਂ ਆਉਣਗੀਆਂ, ਪਰ ਪੀੜਿਤ ਪਰਿਵਾਰ ਦੇ ਮੈਂਬਰਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਹਾਨੂੰ ਜ਼ਰੂਰ ਸੁਣਾਵਾਂਗੇ। ਦੇਖੋ ਪੂਰੀ ਖਬਰ।
ਹਾਂਜੀ, ਕੀ ਮਾਮਲਾ ਜੀ ਜਿਹੜਾ ਅੱਜ ਸਦਰ ਥਾਣੇ ਆਏ ਹੋ ਤੁਸੀਂ?
ਕੁੜੀ ਨਾਲ ਗਲਤ ਕੰਮ ਕੀਤਾ ਗਿਆ ਤੇ ਅਸੀਂ ਥਾਣੇ, ਹਾਂਜੀ।
ਤੁਹਾਡੀ ਕੁੜੀ ਹੈ ਜੀ? ਅੱਛਾ ਜੀ, ਤੇ ਕੁੜੀ ਦੀ ਉਮਰ ਕਿੰਨੀ ਹੈ ਜੀ?
ਚੌਦਾਂ ਸਾਲ।
ਚੌਦਾਂ ਸਾਲਾਂ ਦੀ।
ਹਾਂਜੀ।
ਤੇ ਉਹ ਜਿਹੜੀ ਤੁਹਾਡੀ ਚੌਦਾਂ ਸਾਲਾਂ ਦੀ ਕੁੜੀ ਹੈ, ਉਹ ਬੰਦੇ ਦੇ ਘਰ ਕੰਮ ਕਰਦੀ ਸੀ ਜਿਹੜਾ ਹਰਮੇਸ਼ ਲਾਲ ਆ?
ਨਹੀਂ ਸਰ ਜੀ, ਛੋਟੀ ਕੁੜੀ ਉਹ ਵੱਡੀ ਕੰਮ ਕਰਦੀ ਸੀ, ਛੋਟੀ ਨਾਲ ਜਾਂਦੀ ਸੀ।
ਛੋਟੀ ਨਾਲ ਜਾਂਦੀ ਸੀ ਇਹ?
ਹਾਂਜੀ।
ਠੀਕ ਹੈ ਜੀ। ਤੇ ਇਹ ਅ, ਤੁਹਾਨੂੰ ਕੁਛ ਦੱਸਿਆ ਕੁੜੀ ਨੇ, ਆਪ ਦੱਸਿਆ ਜਾਂ ਕਿਸੇ ਹੋਰ ਤੋਂ ਪਤਾ ਲੱਗਾ?
ਸਰ ਜੀ, ਫਿਰ ਆਪ ਵੀ ਉਹਨੇ ਦੱਸਿਆ ਸੀਗਾ ਕੁੜੀ ਨੇ।
ਹੂੰ।
ਅਤੇ ਜਿੱਦਾਂ ਮੈਂ ਉਹਦਾ ਵਿਸ਼ਵਾਸ ਨਹੀਂ ਕੀਤਾ, ਮੈਂ ਕਿਹਾ ਉੱਦਾਂ ਕਰਦੇ ਆ ਬੱਚੇ, ਇਹਨੂੰ ਨਹੀਂ ਪਤਾ ਹੈਗਾ, ਉੱਦਾਂ ਕਰਦੇ ਆ।
ਹਾਂਜੀ।
ਮੈਂ ਫਿਰ ਉਹਦਾ ਵਿਸ਼ਵਾਸ ਨਹੀਂ ਕੀਤਾ।
ਹਾਂਜੀ।
ਫਿਰ ਉਹਨੇ ਆਪਣੀ ਭੈਣ ਨੂੰ ਵੀ ਦੱਸਿਆ ਵੀ ਦੀਦੀ ਇੱਦਾਂ ਕੰਮ ਕਰਦੇ ਆ। ਉਹਨੇ ਫਿਰ ਆਪਣੀ ਉਹਦੀ ਮਾਸੀ ਨਾਲ ਵੀ ਗੱਲ ਕੀਤੀ ਕੁੜੀ ਨਾਲ, ਉਹਦੀ ਜਿੱਥੇ ਕੰਮ ਕਰਦੇ ਆ।
ਅੱਛਾ।
ਅਤੇ ਉਹਨੇ ਫਿਰ ਕਿਹਾ ਤਾਂ ਮੈਨੂੰ ਕਹਿੰਦੀ ਆ, ਮੰਮਾ ਮੈਂ ਦੱਸਿਆ ਉਹਨਾਂ ਨੂੰ ਵੀ ਇੱਦਾਂ ਕਰਦੇ ਆ।
ਹੂੰ।
ਉਹ ਕਹਿੰਦੇ ਉਹ ਮੁੱਕਰ ਗਿਆ। ਕੁੜੀ ਕਹਿੰਦੀ ਮੈਂ ਆਪਣੇ ਡੈਡੀ ਨੂੰ ਪੁੱਛਦੀ ਹਾਂ।
ਹੂੰ।
ਠੀਕ ਆ, ਉਹ ਕਹਿੰਦਾ ਨਹੀਂ ਮੈਂ ਨਹੀਂ ਕੀਤਾ ਹੈਗਾ। ਪਰ ਕੁੜੀ ਸੱਚੇ ਬੋਲਦੀ ਸੀਗੀ, ਮੈਂ ਉਹਦਾ ਯਕੀਨ ਨਹੀਂ ਸੀ ਕਰਦੀ ਕੁੜੀ ਦਾ।
ਅੱਛਾ। ਕੋਈ ਮੈਡੀਕਲ ਮੂਡੀਕਲ ਕਰਾਇਆ ਕੁੜੀ ਦਾ, ਹਸਪਤਾਲ ਲੈ ਕੇ ਗਏ?
ਨਹੀਂ ਸਰ, ਕੁਛ ਨਹੀਂ ਕਰਾਇਆ ਸੀਗਾ ਹਜੇ।
ਇਹ ਦੋ ਦਿਨ ਪਹਿਲਾਂ ਵੀ ਤੁਸੀਂ ਥਾਣੇ ਆਏ ਸੀ, ਉਦੋਂ ਤੁਹਾਡਾ ਕੋਈ ਰਾਜੀਨਾਮਾ ਹੋਇਆ ਸੀ?
ਹਾਂਜੀ, ਧੱਕੇ ਨਾਲ।
ਨਹੀਂ, ਉਹ ਤਾਂ ਧੱਕੇ ਨਾਲ।
ਹਾਂਜੀ, ਧੱਕੇਸ਼ਾਹੀ ਨਾਲ ਸਾਡੇ ਤੋਂ ਉਹਨੇ ਲਿਖਾ ਲਿਆ।
ਅੱਛਾ ਜੀ।
ਹਾਂਜੀ, ਪ੍ਰੈਸ਼ਰ ਸੀਗਾ ਸਰ, ਸਾਨੂੰ ਪਤਾ ਨਹੀਂ ਸੀ ਲੱਗਦਾ ਹੈਗਾ, ਪੈਸਿਆਂ ਦੇ ਲਾਲਚ ਸਾਨੂੰ ਲਾ ਲਿਆ।
ਲਾਲਚ ਦਿੰਦੇ ਸੀ ਕੋਈ ਕਿ?
ਹਾਂਜੀ, ਪੈਸਿਆਂ ਦਾ ਲਾਲਚ ਲਾਉਂਦੇ ਸੀ।
ਹਾਂਜੀ।
ਹਾਂਜੀ, ਪੈਸਿਆਂ ਦੇ ਲਾਲਚ ਸਾਨੂੰ ਉਹਨੇ ਇਹ ਕੰਮ ਕਰਾਇਆ।
ਹੂੰ।
ਇਕੱਲੀ ਸੀਗੀ ਮੈਂ ਆਈ।
ਅੱਛਾ ਜੀ, ਹੁਣ ਪਿੰਡ ਸਾ ਤੁਹਾਡੇ ਨਾਲ ਆ ਸਾਰਾ?
ਹਾਂਜੀ, ਸਾਰੇ ਪਿੰਡ ਨਾਲ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ ਫਿਰ? ਤੁਸੀਂ ਕੀ ਚਾਹੁੰਦੇ, ਹੁਣ ਕੀ ਹੋਣਾ ਚਾਹੀਦਾ?
ਸਾਡੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ।
ਕਿਹੜੇ ਪਿੰਡ ਤੋਂ ਆ ਤੁਸੀਂ?
ਅਸੀਂ ਪਿੰਡ ਢੱਕ ਬਲਾਲੋਂ ਤੋਂ ਆਏ ਹਾਂ।
ਅੱਜ ਤੁਸੀਂ ਸਦਰ ਥਾਣੇ ਪਹੁੰਚੇ ਆ, ਕੀ ਕਾਰਨ ਆ?
ਹਾਂਜੀ, ਸਾਡੇ ਜਿੱਦਾਂ ਮੰਨ ਲਓ ਕਿ ਪਿੰਡ ਦੇ ਵਿੱਚ ਜਿੱਦਾਂ ਦੋਹਤੀ ਰਹਿੰਦੀ ਆ, ਕਹਿ ਲਓ ਭਾਂਜੀ ਰਹਿੰਦੀ ਆ, ਉਹਦੇ ਨਾਲ ਰੇਪ ਕੇਸ ਦੇ ਚੱਕਰ ਦੇ ਵਿੱਚ ਅਸੀਂ ਇੱਥੇ ਆਏ ਆ।
ਮਾਮਲਾ ਕੀ ਹੈ ਪੂਰਾ ਜੀ?
ਮਾਮਲਾ ਜਿੱਦਾਂ ਮੰਨ ਲਓ ਕਿ ਘਰ ਕਿਸੇ ਦੇ ਕੰਮ ਕਰਦੀ ਸੀਗੀ, ਉਹ ਜਿੱਦਾਂ ਉਹਦੇ ਨਾਲ ਗਲਤ ਵਿਵਹਾਰ ਕਰਦੇ ਸੀਗੇ। ਹਾਂਜੀ।
ਉਮਰ ਕਿੰਨੀ ਸੀ ਕੁੜੀ ਦੀ?
ਕੁੜੀ ਦੀ ਉਮਰ ਜੀ ਬਾਰਾਂ ਸਾਲ ਦੀ ਆ, ਪੰਜਵੀਂ ਕਲਾਸ ਚ ਪੜ੍ਹਦੀ ਆ, ਜਿੱਦਾਂ ਚੌਥੀ ਹੁਣ ਕੰਪਲੀਟ ਕੀਤੀ ਆ, ਪੰਜਵੀਂ ਚ ਹੁਣ ਹੋਈ ਆ।
ਤੇ ਜਿਹਨੇ ਕੀਤਾ ਉਹ ਕੌਣ ਆ ਜੀ?
ਉਹ ਜੀ ਹਰਮੇਸ਼ ਕੁਮਾਰ ਆ, ਸਾਡੇ ਪਿੰਡ ਦੇ।
ਪਿੰਡ ਦਾ ਹੀ ਆ ਜੀ?
ਹਰਮੇਸ਼ ਲਾਲ, ਹਾਂਜੀ, ਉਹ ਸਾਡੇ ਪਿੰਡ ਦੇ ਹੀ ਆ।
ਉਹਨਾਂ ਦੀ ਉਮਰ ਕਿੰਨੀ ਆ?
ਉਹਨਾਂ ਦੀ ਉਮਰ ਹੋਣੀ ਆ ਪਝੱਤਰ ਸਾਲ, ਸੱਤਰ ਸਾਲ।
ਇਹ ਜੋ ਹਰਕਤ ਹੋਈ ਆ, ਇਹ ਕਿੰਨੇ ਟਾਈਮ ਤੋਂ ਚੱਲ ਰਹੀ ਸੀਗੀ?
ਇਹ ਸਾਨੂੰ ਤਾਂ ਕੁਝ ਟਾਈਮ ਤੋਂ ਪਹਿਲਾਂ ਹੀ ਪਤਾ ਲੱਗਿਆ, ਜਿੱਦਾਂ ਮਤਲਬ ਹਫਤਾ ਕੀ ਹੋਇਆ ਪਤਾ ਲੱਗੀ ਤੋਂ, ਪਰ ਉਹਨਾਂ ਦੇ ਬਿਆਨ ਇਹ ਸੀਗੇ ਤਿੰਨ ਦਿਨ ਪਹਿਲਾਂ ਦੇ ਵੀ ਸਾਲ ਹੋ ਗਿਆ, ਛੇ ਮਹੀਨੇ ਹੋ ਗਏ ਇਹ ਕੰਮ ਹੁੰਦੇ ਨੂੰ।
ਤੇ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਾ ਤੇ ਤੁਸੀਂ ਉਦੋਂ ਪੁਲਿਸ ਸ਼ਿਕਾਇਤ ਨਹੀਂ ਕੀਤੀ ਸੀਗੀ?
ਹਾਂਜੀ, ਕੰਪਲੇਂਟ ਕੀਤੀ ਸੀ। ਉਹਨਾਂ ਨੇ ਆਪਸ ਵਿੱਚ ਹੀ ਆਪਣਾ ਸਮਝੌਤਾ ਕਰਕੇ ਇਹਨਾਂ ਤੇ ਥੋਪ ਦਿੱਤਾ, ਕੁੜੀ ਦੀ ਮਾਂ ਤੇ।
ਇਹ ਸਮਝੌਤਾ ਜੋ ਹੋਇਆ ਸੀਗਾ, ਇਹ ਤਾਂ ਰਜਾਮੰਦੀ ਨਾਲ ਹੋਇਆ ਸੀ ਕਿ ਧੱਕੇ ਨਾਲ ਹੋਇਆ ਸੀਗਾ?
ਨਹੀਂ, ਇਹਦੇ ਵਿੱਚ ਕਿਸੇ ਦੀ, ਕੁੜੀ ਵਾਲਿਆਂ ਦੀ ਕਿਸੇ ਦੀ ਰਜਾਮੰਦੀ ਨਹੀਂ ਸੀ।
ਇਹ ਧੱਕੇ ਨਾਲ ਕਰਾਇਆ ਗਿਆ ਜੀ?
ਸ਼ਾਇਦ ਉਹਨਾਂ ਨੂੰ ਡਰਾ ਧਮਕਾ ਕੇ ਕਰਵਾਇਆ ਗਿਆ ਵੀ ਤੁਹਾਨੂੰ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ।
ਕਿਹਨਾਂ ਵੱਲੋਂ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿਹਨੇ ਡਰਾਇਆ ਹੋਊਗਾ ਜੀ?
ਮੁੰਡੇ ਵਾਲਿਆਂ ਨੇ ਡਰਾਇਆ ਹੋਣਾ, ਹੁਣ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹਨਾਂ ਨੇ ਡਰਾਇਆ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਹਿੰਦੇ ਆ ਸਾਨੂੰ
ਵੱਧ ਤੇ ਵੱਧ ਸਜ਼ਾ।
ਸਜ਼ਾ ਹੋਵੇ ਉਹਨੂੰ ਸਖਤ ਤੋਂ ਸਖਤ, ਸਾਨੂੰ ਇਨਸਾਫ ਚਾਹੀਦਾ ਕਿ ਜਿਹੜਾ ਕੱਲ ਨੂੰ ਕੋਈ ਹੋਰ ਕ- ਗਲਤ ਕਦਮ ਨਾ ਚੱਕੇ, ਕੋਈ ਮੁੰਡਾ, ਕੋਈ ਬੁੜਾ ਜਾਂ ਕੋਈ ਤੀਵੀਂ ਕੋਈ ਗਲਤ ਕਦਮ ਨਾ ਚੱਕੇ, ਹਾਂ, ਸੋਚੇ।
ਚੱਕਣ ਲੱਗਾ ਵੀ ਸੋਚੇ।
ਅਸੀਂ ਤਾਂ ਇਹੀ ਕਹਿੰਦੇ ਆ।
ਅੱਛਾ ਜੀ, ਇੱਕ ਮੇਰੀ ਗੱਲ ਸੁਣੋ, ਇੱਕ ਇੱਕ ਸੁਣਨ ਚ ਹੋਰ ਇਹ ਵੀ ਆਇਆ ਕਿ ਜਿਹੜਾ ਹਰਮੇਸ਼ ਲਾਲ ਆ, ਜਿਹਨੇ ਕੁੜੀ ਨਾਲ ਗਲਤ ਹਰਕਤ ਹਰਕਤ ਕੀਤੀ ਆ, ਉਹਨੇ ਕੋਈ ਪਹਿਲਾਂ ਵੀ ਕੋਈ ਹੋਰ ਕੁੜੀ ਰੱਖੀ ਸੀ ਵੱਡੀ, ਕੋਈ ਉਹਨਾਂ ਨਾਲ ਵੀ ਕੋਈ ਰਿਲੇਸ਼ਨ ਸੀਗੇ?
ਹਾਂਜੀ, ਹਾਂਜੀ, ਉਹਦੇ ਬਾਰੇ ਨਹੀਂ ਸਾਨੂੰ ਪਤਾ ਹੈਗਾ। ਸਾਡੇ ਸਾਹਮਣੇ ਜੋ ਇਹ ਆਇਆ ਆ, ਅਸੀਂ ਉਹਦੇ ਮਗਰ ਤੁਰੇ ਆ ਵੀ ਸਾਨੂੰ ਅਸੀਂ ਇਹ ਕਹਿੰਦੇ ਵੀ ਇਸ ਕੁੜੀ ਦੇ ਨਾਲ ਨਜਾਇਜ਼ ਹੋਇਆ ਆ, ਨਾਬਾਲਗ ਹੈਗੀ ਆ, ਇਨਸਾਫ ਇਹਨੂੰ ਦਿੱਤਾ ਜਾਵੇ, ਬਾਕੀਆਂ ਨੇ ਆਪੇ ਹੀ ਸਾਰਿਆਂ ਨੂੰ ਚੁੱਪ ਹੋ ਜਾਣਾ।
ਹਾਂਜੀ ਮੈਮ, ਅੱਜ ਇੱਕ ਬਲਾਲੋ ਪਿੰਡ ਤੋਂ ਇੱਕ ਕੁੜੀ ਹੈ ਦਾ ਮਾਮਲਾ ਆਇਆ ਹੈ, ਕੀ ਮਾਮਲਾ ਸਾਰਾ?
ਹਾਂਜੀ, ਇੱਕ ਚੌਦਾਂ ਸਾਲ ਦੀ ਬੱਚੀ ਹੈ ਖੁਸ਼ੀ, ਤੇ ਉਹਦੇ ਨਾਲ ਅਸੌਲਟ ਦਾ ਕੇਸ ਹੈ, ਸੈਕਸ਼ੂਅਲ ਅਸੌਲਟ ਦਾ ਕੇਸ ਹੈ, ਤੇ ਅਜੇ ਪੁਲਿਸ ਪੇਪਰ ਸਾਡੇ ਕੋਲ ਆਉਂਦੇ ਤਾਂ ਆਪਾਂ ਕਾਰਵਾਈ ਸ਼ੁਰੂ।